ਦੇਖੋ ਜੀ, ਡੋਲੀ ਵਾਲੀ ਕਾਰ ਸੀਗੀ ਜੀ, ਉਹਦੇ ਵਿੱਚ ਗੱਡੀ ਵੱਜੀ ਆ ਜੀ ਨਗਰ ਰੋਡ ਤੇ। ਆਹਮੋ ਸਾਹਮਣੇ ਗੱਡੀਆਂ ਵੱਜੀਆਂ ਜੀ, ਬਹੁਤ ਹੀ ਯਾਨੀ ਇਹ ਰਸੂਲਪੁਰ ਦੇ ਗੇਟ ਦੇ ਕੋਲ ਐਕਸੀਡੈਂਟ ਹੋਇਆ ਜੀ। ਰਸੂਲਪੁਰ ਦੇ ਗੇਟ ਦੇ ਕੋਲ ਇੱਕ ਆਹਮੋ ਸਾਹਮਣੇ ਗੱਡੀਆਂ ਵੱਜੀਆਂ। ਗੱਡੀਆਂ ਦੇ ਅੰਦਰੋਂ ਏਅਰ ਬੈਗ ਵੀ ਖੁੱਲ ਗਏ ਆ। ਉੱਦਾਂ ਦੱਸਣ ਚ ਆ ਰਿਹਾ ਜੀ ਬਚਾਅ ਆ ਸਾਰਿਆਂ ਦਾ, ਡੋਲੀ ਵਾਲੀ ਕਾਰ ਸੀਗੀ। ਆਮੋ ਸਾਹਮਣੇ ਗੱਡੀਆਂ ਵੱਜੀਆਂ ਜੀ, ਫਿਰ ਵੀ ਬਚਾਅ ਆਇਆ। ਥੋੜ੍ਹਾ ਜਿਹਾ ਪੁੱਛਣ ਚ ਆ ਰਿਹਾ ਆ ਵੀ ਬਚਾਅ ਆ। ਹਾਂਜੀ ਭਾਜੀ, ਕੀ ਗੱਲ ਹੋਈ ਜੀ ਇੱਥੇ?
ਅੱਜ ਬਹੁਤ ਹੀ ਦਰਦਨਾਕ ਘਟਨਾ ਇੱਕ ਹੋਈ ਆ। ਨਗਰ ਤੋਂ ਜਦੋਂ ਆਪਾਂ ਜਾਈਦਾ ਨਵਾਂ ਸ਼ਹਿਰ ਸਾਈਡ, ਰਸਤੇ ਵਿੱਚ ਦੋ ਗੱਡੀਆਂ, ਇੱਕ ਆਲਟੋ ਗੱਡੀ ਆ ਤੇ ਇੱਕ ਹੋਰ
ਇੱਕ ਹੋਰ ਲਾਈਵ ਐਕਸੀਡੈਂਟ ਹੋ ਗਿਆ ਜੀ ਇੱਥੇ।
ਇਹ ਕਾਹਤੋਂ ਵੱਜੇ?
ਆਪਸ 'ਚ ਹੀ ਵੱਜੇ ਜੀ ਇੱਥੇ ਦੋ, ਲਾਈਵ ਐਕਸੀਡੈਂਟ ਹੋਇਆ ਜੀ ਲਾਈਵ ਜੀ। ਬਹੁਤ ਹੀ ਮੰਦਭਾਗੀ ਖਬਰ ਹੈ ਜੀ। ਇੱਥੇ ਮੋਟਰਸਾਈਕਲ ਦੇ ਵਿੱਚ ਮੋਟਰਸਾਈਕਲ ਵੀ ਵੱਜੇ ਆ ਜੀ। ਇੱਥੇ ਵਿਆਹ ਵਾਲੀ ਡੋਲੀ ਵਾਲੀ ਕਾਰ ਸੀਗੀ, ਉਹਦੇ ਵਿੱਚ ਵੀ ਆਹਮੋ ਸਾਹਮਣੇ ਆ ਗੱਡੀਆਂ ਦੇ ਵਿੱਚ ਗੱਡੀਆਂ ਵੱਜੀਆਂ ਜੀ। ਬਹੁਤ ਮੰਦਭਾਗੀ ਖਬਰ ਹੈ ਜੀ। ਆਮ ਆਹਮੋ ਸਾਹਮਣੇ ਗੱਡੀਆਂ ਵੱਜੀਆਂ ਜੀ, ਫਿਰ ਵੀ ਬਚਾਅ ਆਇਆ। ਥੋੜ੍ਹਾ ਜਿਹਾ ਪੁੱਛਣ ਚ ਆ ਰਿਹਾ ਆ ਵੀ ਬਚਾਅ ਆ, ਬਚਾਅ ਆ ਜੀ ਬਹੁਤ। ਦੇਖੋ ਜੀ, ਡੋਲੀ ਵਾਲੀ ਕਾਰ ਸੀਗੀ ਜੀ, ਉਹਦੇ ਵਿੱਚ ਗੱਡੀ ਵੱਜੀ ਆ ਜੀ ਨਗਰ ਰੋਡ ਤੇ। ਆਹਮੋ ਸਾਹਮਣੇ ਗੱਡੀਆਂ ਵੱਜੀਆਂ ਜੀ, ਬਹੁਤ ਹੀ ਯਾਨੀ ਇਹ ਰਸੂਲਪੁਰ ਦੇ ਗੇਟ ਦੇ ਕੋਲ ਐਕਸੀਡੈਂਟ ਹੋਇਆ ਜੀ। ਰਸੂਲਪੁਰ ਦੇ ਗੇਟ ਦੇ ਕੋਲ ਇੱਕ ਆਹਮੋ ਸਾਹਮਣੇ ਗੱਡੀਆਂ ਵੱਜੀਆਂ। ਗੱਡੀਆਂ ਦੇ ਅੰਦਰੋਂ ਏਅਰ ਬੈਗ ਵੀ ਖੁੱਲ ਗਏ ਆ। ਉੱਦਾਂ ਦੱਸਣ ਚ ਆ ਰਿਹਾ ਜੀ ਬਚਾਅ ਆ ਸਾਰਿਆਂ ਦਾ, ਡੋਲੀ ਵਾਲੀ ਕਾਰ ਸੀਗੀ। ਆਮੋ ਸਾਹਮਣੇ ਗੱਡੀਆਂ ਵੱਜੀਆਂ ਜੀ, ਫਿਰ ਵੀ ਬਚਾਅ ਆਇਆ। ਥੋੜ੍ਹਾ ਜਿਹਾ ਪੁੱਛਣ ਚ ਆ ਰਿਹਾ ਆ ਵੀ ਬਚਾਅ ਆ। ਹਾਂਜੀ ਭਾਜੀ, ਕੀ ਗੱਲ ਹੋਈ ਜੀ ਇੱਥੇ?
ਅੱਜ ਬਹੁਤ ਹੀ ਦਰਦਨਾਕ ਘਟਨਾ ਇੱਕ ਹੋਈ ਆ। ਨਗਰ ਤੋਂ ਜਦੋਂ ਆਪਾਂ ਜਾਈਦਾ ਨਵਾਂ ਸ਼ਹਿਰ ਸਾਈਡ, ਰਸਤੇ ਵਿੱਚ ਦੋ ਗੱਡੀਆਂ, ਇੱਕ ਆਲਟੋ ਗੱਡੀ ਆ ਤੇ ਇੱਕ ਹੋਰ
ਇੱਕ ਹੋਰ ਲਾਈਵ ਐਕਸੀਡੈਂਟ ਹੋ ਗਿਆ ਜੀ ਇੱਥੇ।
ਇਹ ਕਾਹਤੋਂ ਵੱਜੇ?
ਆਪਸ 'ਚ ਹੀ ਵੱਜੇ ਜੀ ਇੱਥੇ ਦੋ, ਲਾਈਵ ਐਕਸੀਡੈਂਟ ਹੋਇਆ ਜੀ ਲਾਈਵ ਜੀ। ਬਹੁਤ ਹੀ ਮੰਦਭਾਗੀ ਖਬਰ ਹੈ ਜੀ। ਇੱਥੇ ਮੋਟਰਸਾਈਕਲ ਦੇ ਵਿੱਚ ਮੋਟਰਸਾਈਕਲ ਵੀ ਵੱਜੇ ਆ ਜੀ। ਇੱਥੇ ਵਿਆਹ ਵਾਲੀ ਡੋਲੀ ਵਾਲੀ ਕਾਰ ਸੀਗੀ, ਉਹਦੇ ਵਿੱਚ ਵੀ ਆਹਮੋ ਸਾਹਮਣੇ ਆ ਗੱਡੀਆਂ ਦੇ ਵਿੱਚ ਗੱਡੀਆਂ ਵੱਜੀਆਂ ਜੀ। ਬਹੁਤ ਮੰਦਭਾਗੀ ਖਬਰ ਹੈ ਜੀ। ਆਮ ਆਹਮੋ ਸਾਹਮਣੇ ਗੱਡੀਆਂ ਵੱਜੀਆਂ ਜੀ, ਫਿਰ ਵੀ ਬਚਾਅ ਆਇਆ। ਥੋੜ੍ਹਾ ਜਿਹਾ ਪੁੱਛਣ ਚ ਆ ਰਿਹਾ ਆ ਵੀ ਬਚਾਅ ਆ।
ਬਚਾਅ ਆ ਜੀ ਬਹੁਤ।